ਜਗਜੀਤ ਸਿੰਘ ਡੱਲੇਵਾਲ। ਕਿਸਾਨ ਏਕਤਾ, ਕਿਸਾਨ ਏਕਤਾ! ਸਾਡੇ ਹੱਕ, ਸਾਡੇ ਹੱਕ! ਕਿਸਾਨ ਏਕਤਾ! ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਵੇਖੋ ਜੀ, ਅੱਜ ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪੂਰਾ 100 ਦਿਨ ਹੋ ਗਿਆ ਵਾ ਜਿਹੜਾ ਮਰਨ ਵਰਤ ਤੇ ਬੈਠਾ ਵਾ। ਕਿਉਂਕਿ ਇਹ ਸਾਨੂੰ ਐਕਸ਼ਨ ਕਿਉਂ ਲੈਣਾ ਪਿਆ? ਅਸੀਂ ਪਿਛਲੇ 13 ਮਹੀਨਿਆਂ ਤੋਂ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਸਰਕਾਰ ਤੋਂ ਮੰਨੀਆਂ ਹੋਈਆਂ ਮੰਗਾਂ ਸੀ, ਜਿਹੜੀਆਂ ਸਰਕਾਰ ਮੁੱਕਰ ਗਈ, ਉਹਨੇ ਲਾਗੂ ਨਹੀਂ ਕੀਤੀਆਂ। 10 ਫਰਵਰੀ 2024 ਤੋਂ ਸਾਡਾ ਸ਼ੰਭੂ, ਖਨੌਰੀ, ਰਤਨਪੁਰੇ ਜਿਹੜਾ ਮੋਰਚਾ ਚੱਲਣ ਡਿਆ ਸੀ, ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸਰਕਾਰ ਨੇ ਸਾਡੇ ਨਾਲ, ਤੁਸੀਂ ਵੇਖਦੇ ਜੇ, ਬਹੁਤ ਧੱਕਾ ਕੀਤਾ ਵਾ। ਉਸ ਦੇ ਸੰਬੰਧ ਵਿੱਚ ਮੁੜ ਕੇ ਸਾਡੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਇੱਕ ਮਰਨ ਵਰਤ ਦਾ ਜਿਹੜਾ ਐਕਸ਼ਨ ਚੁੱਕਣਾ ਪੈ ਗਿਆ। ਉਹਨਾਂ ਨੂੰ ਅੱਜ 100 ਦਿਨ ਪੂਰੇ ਹੋ ਗਏ ਆ। ਉਹਨਾਂ ਦੇ 100 ਦਿਨ ਦੇ ਸੰਬੰਧ ਵਿੱਚ ਪੂਰੇ ਭਾਰਤ ਦੇ ਡੀਸੀ ਦਫ਼ਤਰਾਂ ਅੱਗੇ ਇੱਕ ਦਿਨ ਦੀ ਜਿਹੜੇ ਆ ਕਿਸਾਨ ਆ, ਮਜ਼ਦੂਰ, ਉਹ ਨਾ ਆਪਣੀ ਭੁੱਖ ਹੜਤਾਲ ਦਾ ਜਿਹੜਾ ਨਾ ਉਹ ਪ੍ਰਦਰਸ਼ਨ ਸਰਕਾਰ ਦੇ ਬਰਖਲਾਫ ਕਰ ਰਹੇ ਜੀ।